ਕੇ ਭਾਈ ਚਾਰ ਦੀ ਜ਼ਮੀਰ ਵਾਲੇ ਨੇਕ ਮੋਤੀ ਦੇ ਵਿੱਚ ਮੋਤੀ ਦੇ ਰਾਜ ਵਿੱਚ ਅੱਜ ਤੋਂ ਨਾਲ ਦੀ ਖੋਆ ਬਣਾਉਣ ਗੁਜਰਾਤ ਵਿੱਚ ਗੁਦਰਾकांड ਵਿੱਚ ਮੁਸਲਮਾਨਾਂ ਵੀਰਾਂ ਤੇ ਸੋਈ ਟਕੇਸ਼ਾਈ ਓਡੀਸ਼ਾ ਦੇਤੇ ਬਾਸਟਰ ਅਤੇ ਉਹਨਾਂ ਦੇ ਬੱਚਿਆਂ ਨੂੰ ਜ਼ਿੰਦਾ ਜਲਾਇਆ ਗਿਆ ਮਨੀਪੁਰ ਦੇ ਇੱਕ ਸਾਰਿਆਂ ਨੇ ਦੀਨਾ ਸਾਰਿਆਂ ਦੇ ਦੀਨ ਦਾ ਅਧਿਕਾਰ ਆ ਭਾਵੇਂ ਕੋ ਕਿਸੇ ਜਾਤ ਦਾ ਏ ਭਾਵੇਂ ਕੋ ਕਿਸੇ ਮਜਬਦ ਦਾ ਏ ਸੇਮਰ ਕੋ ਇਜ਼ਤ ਦਾ ਹੱਕ ਆ ਹਾਂ ਜੀ ਖੁਦਾਬਾਦ ਜੀ ਸਰਕਾਰ ਮੁੜਦਾਬਾਦ ਗੁਰਦਾਬਾਦ ਬਾਦ ਸਰਕਾਰ ਮੁੜਦਾਬਾਦ ਗੁਰਦਾਬਾਦ ਕਿਸਾਨਾਂ ਦੀ ਕਾਤਰ ਸਰਕਾਰ ਗੁਰਦਾਬਾਦ ਗੁਰਦਾਬਾਦ ਕਿਸਾਨਾਂ ਦੀ ਕਾਤਰ ਸਰਕਾਰ ਮੁੜਦਾਬਾਦ ਅਸੀਂ ਪੰਜਾਬ ਦੇ ਕਿਸਾਨ ਮਜੂਦ ਜੁਨਨ ਆ ਰਹੇ ਲਖਸ਼ਣਾ ਇਦੇ ਸਬੰਧ ਵਿੱਚ ਜੋ ਹੋਏ ਤੱਕੇ ਪਿੱਛੇ ਬੀਜੇ ਜੀ ਪੀ ਸਰਕਾਰ મોદી ਦੀ ਸਰਕਾਰ ਨੇ ਕੋਈ ਵਰਗ ਨਹੀਂ ਛੱਡਿਆ ਜਿਹਦੇ ਨਾਲ ਤੁੱਕੇ ਨਹੀਂ ਕੀਤੇ ਉਹ ਮੈਂ ਦੋਤਰ ਤੁਹਾਨੂੰ ਵਹਿਹਿਆ ਜਾਣਕਾਰੀ ਦੇਣਾ ਜਿਵੇਂ ਕਿ ਮਨੀਪੁਰ ਦੇ ਵਿੱਚ ਈਸਤਾਨਾ ਕੀ ਨਾਪਣਾ ਵਾਲਾ ਜ਼ਬਰਜਨਾ ਹੋਈ ਪੂਤਰਾ ਕਾਂਡ ਹੋਇਆ ਗੁਜਰਾਤ ਦੇ ਵਿੱਚ ਫਾਸਟਰ ਅਤੇ ਫਾਸਟਰਾਂ ਦੇ ਬੱਚੇ ਜਿੰਦੇ ਸ਼ਰਾਦ ਦਿੱਤੇ ਗਏ ਸੋ ਜਿਵੇਂ ਕਿ ਪਿਛਲੇ ਅੰਦੋਲਨ ਦੇ ਵਿੱਚ ਤਕਰੀਬਨ 750 ਕਿਸਾਨ ਮਜ਼ਦੂਰ ਅਤੇ ਛੋਟਾ ਵਪਾਰੀ ਦੁਕਾਨਦਾਰ ਸ਼ਹੀਦ ਕੀਤਾ ਗਿਆ ਅਜੇ ਤੱਕ ਉਹਦਾ ਨਿਆਂ ਕੋਈ ਨਹੀਂ ਸੋ ਅਸੀਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਨ ਤੁਰੇ ਹਾਂ ਕਿ ਆਪਾਂ ਇਹ ਬੀਜੇਪੀਟੀ ਸਰਕਾਰ ਦਾ ਲੋਧ ਕਰਦੇ ਹਾਂ 7 ਮਈ ਤਰੀਕੇ ਨਾਲ ਕੋ ਪਿੰਡਾਂ ਪਿੰਡਾਂ ਵਿੱਚ ਜਾ ਕੇ ਇਸ਼ਾਰਾ ਇਸ਼ਾਰਾ ਵਿੱਚ ਜਾ ਕੇ ਅਸੀਂ ਇਹ ਪ੍ਰਚਾਰ ਕਰਾਂਗੇ ਕਿ ਬੀਜੇਪੀ ਦਾ ਕੋਈ ਭੁੱਲ ਚੁੱਕੇ ਨਮਾਇੰਦਾ ਖੜਾ ਹੁੰਦਾ ਉਹਦਾ ਸਮਾਜਿਕ ਬਾਈਕਾਟ ਕੀਤਾ ਜਾਏ ਸਾਨੂੰ ਮੌਕਾ ਮਿਲਿਆ ਹੈ ਜ਼ਬਰਦਸਤ ਜਵਾਬ ਜਿਹੜਾ ਉਹ ਸਬਰ ਦੇ ਨਾਲ ਦੇਣ ਵਾਸਤੇ ਪਹਿਲੀ ਤਰੀਕ ਨੂੰ ਆਪਾਂ ਸਬਰ ਵਰਤ ਕੇ ਉਹਦਾ ਜਵਾਬ ਦੇਣਾ ਹੈ ਇਸ ਕਰਕੇ ਆਪਾਂ ਇੱਕ ਕਾਫਲਾ ਲੈ ਕੇ ਤੁਰੇ ਹਾਂ ਕਿਉਂਕਿ ਸਾਡੇ ਪੰਜਾਬੀ ਦੀ ਆਦਤ ਆ ਇਹ ਬੜੀ ਸ਼ਤੀ ਭੁੱਲ ਜਾਂਦੇ ਹਾਂ ਨਾ ਇਸ ਕਰਕੇ ਅਸੀਂ ਭੁੱਲਣਾ ਨਹੀਂ ਚਾਹੁੰਦੇ ਨਾ ਭੁੱਲਣ ਵਾਲਾ ਕੋਈ ਇਹਨਾਂ ਨੇ ਕੰਮ ਕੀਤਾ ਅਸੀਂ ਅਰਦਾਸ ਬੇਨਤੀ ਵੀ ਕਰਦੇ ਆਂ ਤੇ ਲੋਕਾਂ ਕੇ ਅਪੀਲ ਵੀ ਕਰਦੇ ਆਂ ਕਿ ਮੋਦੀ ਸਰਕਾਰ ਜਿਹੜੀ ਆ ਉਹ ਬਿਲਕੁਲ ਨਹੀਂ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਬਾਕੀ ਕੋਈ ਵੀ ਪਾਵੇਂ ਆ ਜੀ ਸਾਨੂੰ ਕਿਸੇ ਹੋਰ ਸਰਕਾਰ ਦੇ ਨਾਲ ਕੋਈ ਗਿਲਾ ਨਹੀਂ ਕੋਈ ਵੀ ਗਿਲਾ ਬੀਜੇਪੀ ਸਰਕਾਰ ਦੇ ਨਾਲ ਅਗਲਾ ਆਪਾਂ ਇਹ ਪ੍ਰਚਾਰ ਕਰਾਂਗੇ ਕਿ ਜਿਹੜਾ ਵੀ ਕੋਈ ਪਿੰਡ ਵਿੱਚ ਸ਼ਹਿਰ ਦੇ ਵਿੱਚ ਦੂਥ ਲਾਵੇ ਦਾ ਉਹਦਾ ਬਾਈਕ ਸਮਾਜਿਕ ਬਾਈਕਾਟ ਕੀਤਾ ਜਾ ਰਿਹਾ ਹੈ। ਕਿਸਾਨ ਮਜ਼ਦੂਰ ਸਾਰੇ ਰਲ ਕੇ ਕਾਫਲਾ ਚੱਲਿਆ ਹੈ। ਇਹ ਆਪਣੇ ਹਲਕੇ ਦੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਚੱਲੇ ਆ ਕਿ ਇਹ ਬੀਜੇ ਪਾਰਟ ਬੀਜੇਪੀ ਪਾਰਟੀ ਉਹ ਪਾਰਟੀ ਆ ਜਿਨੇ ਕਿਸਾਨ ਵੀ ਸ਼ਹੀਦ ਕੀਤੇ ਮਜ਼ਦੂਰ ਵੀ ਸ਼ਹੀਦ ਕੀਤੇ ਜੇ ਧਰਮਾਂ ਦੀ ਗੱਲ ਕਰੀਏ ਤੇ ਸਾਰੇ ਧਰਮਾਂ ਦੀ ਇਹ ਪਾਰਟੀ ਜਿਹੜੀ ਦੁਸ਼ਮਣ ਆ ਤੁਸੀਂ 10 ਸਾਲ ਦੀ ਸਰਕਾਰ ਨੂੰ ਦੇਖ ਲਿਆ ਹੈ ਤੇ ਇਹੋ ਹੀ ਇਹਨਾਂ ਨੂੰ ਅਸੀਂ ਆਪਣੇ ਲੋਕਾਂ ਨੂੰ ਯਾਦ ਕਰਾਉਣ ਨਾ ਆਏ ਆ। ਤੇ ਜਿਹੜੇ ਇਹਨਾਂ ਦੇ ਲੀਡਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਤੁਸੀਂ ਸਵਾਲ ਕਰੋ ਕਿ ਜਿਹੜੇ ਸਾਡੇ ਲੋਕ ਤੁਸੀਂ ਕਤਲ ਕੀਤੇ ਆ ਪਿਛਲੇ 10 ਸਾਲ ਦੇ ਵਿੱਚ ਜਿਹੜੇ ਸਾਡੇ ਨਾਲ ਤੱਕੇ ਕੀਤੇ ਆ ਤੇ ਉਹਨਾਂ ਦਾ ਤੁਸੀਂ ਇਨਸਾਫ ਹਜੇ ਤੱਕ ਨਹੀਂ ਦਿੱਤਾ ਸਾਰੀਆਂ ਕੋਟਾਂ ਇਹਨਾਂ ਨੇ ਕਬਜ਼ਰ ਕਰ ਲਈਆਂ ਛੋਟੀਆਂ ਪਾਰਟੀਆਂ ਨੂੰ ਖਾਦੀ ਇਹ ਪਾਰਟੀ ਇਸ ਕਰਕੇ ਅਸੀਂ ਆਪਣੇ ਲੋਕਾਂ ਨੂੰ ਸਾਰੇ ਮਿਲ ਕੇ ਜਾਗਰੂਕ ਕਰ ਰਹੇ ਆ ਕਿ ਇਸ ਪਾਰਟੀ ਤੋਂ ਦੂਰੀ ਬਣਾਓ ਹੋਰ ਜਿਹੜੀ ਵੀ ਤੁਹਾਨੂੰ ਚੰਗੀ ਪਾਰਟੀ ਲੱਗਦੀ ਆ ਉਹਨੂੰ ਵੋਟਾਂ ਪਾਓ ਤੇ ਅੱਗੇ ਲੈ ਕੇ ਆਓ ਇਸ ਕਰਕੇ ਇਹ ਦੁਸ਼ਮਣ ਦੇਸ਼ ਦੀ ਪਾਰਟੀ ਆ ਤੇ ਇਸ ਪਾਰਟੀ ਨੂੰ ਸਤਾ ਤੋਂ ਬਹੁਤ ਜ਼ਰੂਰੀ ਹੈ ਕਿ ਚੋਣਾਂ ਦੇ ਵਿੱਚ ਆਪਣੇ ਮਤ ਦਾ ਧਾਨ ਜਿਹੜਾ ਆ ਸੂਰਜ ਬੋਜਨਾ ਕਰਕੇ ਤੇ ਇਹਨਾਂ ਦਾ ਪ੍ਰੋਪਰ ਬਾਈਕਾਟ ਕਰੋ ਜਿਹੜਾ ਵੀ ਲੀਡਰ ਇਹਨਾਂ ਦਾ ਕੋਈ ਤੁਹਾਡੇ ਕੋਲ ਆਉਂਦਾ ਆ ਉਹਨੂੰ ਪਹਿਲਾਂ ਪਿਆਰ ਦੇ ਨਾਲ ਸਮਝਾਓ ਜੇ ਨਹੀਂ ਤਾਂ ਦਾ ਸਮਾਜਿਕ ਬਾਈਕਾਟ ਕਰੋ ਇਹ ਲੋਕ ਸਾਡੇ ਸਮਾਜ ਦੇ ਵੀ ਦੁਸ਼ਮਣ ਨੇ ਜਿਹੜੇ ਇਹਨਾਂ ਦੇ ਲੀਡਰ ਇਹਨਾਂ ਤੋਂ ਪਿੱਛੇ ਨਹੀਂ ਹੁੰਦੇ ਇਹ ਸਤਾ ਦੇ ਸਤਾ ਦੇ ਸਮਝ ਲੋ ਕਿ ਇਹ ਲੋਕ ਪੁਜਾਰੀ ਨੇ ਇਹਨਾਂ ਨੂੰ ਸਤਾ ਚਾਹੀਦੀ ਆ ਇਹਨਾਂ ਨੂੰ ਸਾਡੇ ਲੋਕਾਂ ਦੇ ਨਾਲ ਕੋਈ ਪਿਆਰ ਨਹੀਂ ਕੋਈ ਮੁਹੱਬਤ ਨਹੀਂ ਇਹਨੀਆਂ ਬੇਨਤੀਆਂ ਦੇ ਨਾਲ ਮੈਂ ਹਲਕਾ ਡੇਰਾ ਬਾਬਾ ਨਾਨਕ ਦੇ ਕਿਸੇ ਵੀ ਬੀਜੇ ਕੀ ਦੇ ਉਪ ਨੁਮਾਇੰਦੇ ਨੇ ਵੀਟ ਨਹੀਂ ਕੀਤੀ ਜੋ ਮੰਨ ਲਓ ਇਥੇ ਆਉਂਗੇ ਤੁਸੀਂ ਉਹਨਾਂ ਦਾ ਵਿਰੋਧ ਕਰੋਗੇ ਬਿਲਕੁਲ ਹਜੇ ਤੱਕ ਇੱਥੇ ਹਲਕੇ ਦੇ ਵਿੱਚ ਬੀਜਪੀ ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ ਡੇਰਾ ਬਾਬਾ ਨਾਨਕ ਦੇ ਵਿੱਚ ਪਰ ਜਦੋਂ ਆਏਗਾ ਉਹਦਾ ਘਰਾਓ ਕੀਤਾ ਜਾਏਗਾ ਉਹਨੂੰ ਬਿਲਕੁਲ ਕਾਲੀਆਂ ਝੰਡੀਆਂ ਦੇ ਨਾਲ ਇੱਥੋਂ ਵਾਪਸ ਕੀਤਾ ਜਾਊਗਾ ਇੱਥੇ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਲੋਕ ਇਹਨਾਂ ਲੋਕਾਂ ਕੋਲ ਆ ਕੇ ਤੇ ਆਪਣੀਆਂ ਵੋਟਾਂ ਮੰਗ ਸਕਣ ਉਹਨਾਂ ਦਾ ਬਿਲਕੁਲ ਬਾਈਕਟ ਕੀਤਾ ਜਾਏਗਾ